ਕੱਲੇ ਆਵੇ ਨਾਨਕਾ ਛੱਡੇ ਉੱਠ ਜਾ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਅਤੇ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਬੇਨਤੀ ਕਰਦੇ ਹਾਂ, ਪਹਿਲਾਂ ਵੀ ਬੇਨਤੀ ਕੀਤੀ ਸੀ, ਬੇਨਤੀ ਭਾਈ ਕਾਕਾ ਸਿੰਘ ਸਨ ਕਰਤਾਰ ਸਿੰਘ ਨੰਦੇ ਦੇ ਪਰਿਵਾਰ ਵਿੱਚੋਂ ਤੇ ਬੇਨਤੀ ਹੈ ਕਿ ਭਾਈ ਕਾਕਾ ਸਿੰਘ ਇਹਨਾਂ ਦੀ ਧਰਮ ਪਤਨੀ ਮਾਤਾ ਮਹਿੰਦਰ ਕੌਰ ਉਹਦੇ ਵਿੱਚ ਸਵਰਗਵਾਸ ਹੋ ਗਏ ਸਨ। ਸੋ ਅੱਜ ਉਹਨਾਂ ਦੀ ਅੰਤਿਮ ਅਰਦਾਸ ਅੰਦਰਲਾ ਗੁਰਦੁਆਰਾ ਸਾਹਿਬ ਵਿਖੇ ਹੋਣੀ ਹੈ। ਸੋ ਪਰਿਵਾਰ ਵੱਲੋਂ ਸਾਰੇ ਹੀ ਨਗਰ ਨੂੰ ਬੇਨਤੀ ਹੈ ਕਿ ਮਾਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਆਓ ਇਸ ਵਕਤ ਗੁਰੂ ਕੀ ਬਾਣੀ ਦੇ ਕੀਰਤਨ ਸ਼ੁਰੂ ਹੋਣ ਲੱਗੇ ਹਨ। ਸੋ ਸਾਢੇ ਬਾਰਾਂ ਵਜੇ ਭਾਈ ਅਰਦਾਸ ਬੇਨਤੀ ਹੋਣੀ ਹੈ। ਦਰਬਾਰ ਖਾਲੀ ਹੈ, ਅੰਦਰ ਆ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਆਪਾਂ ਸਾਢੇ ਬਾਰਾਂ ਵਜੇ ਅਰਦਾਸ ਬੇਨਤੀ ਕਰਨੀ ਹੈ। ਸੋ ਆਓ ਮਾਤਾ ਜੀ ਨੂੰ ਗੁਰੂ ਕੀ ਬਾਣੀ ਦੇ ਦੁਆਰਾ ਸ਼ਰਧਾਂਜਲੀ ਦੇਣੀ ਹੈ। ਸਾਰੀ ਸੰਗਤ ਨੇ ਅਰਦਾਸ ਬੇਨਤੀ ਕਰਨੀ ਹੈ ਮਾਤਾ ਜੀ ਦੀ ਰੂਹ ਦੇ ਭਲੇ ਦੀ ਖਾਤਰ। ਸੋ ਮਾਤਾ ਜੀ ਨੂੰ ਵੀ ਮੈਂ ਜਿਹੜੀਆਂ ਬੀਬੀਆਂ ਬਾਹਰ ਬੈਠੀਆਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਅਤੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਗੁਰੂ ਕੇ ਦਰਬਾਰ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਸੋ ਆਓ ਸਤਿਗੁਰੂ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਗੁਰੂ ਕੀਰਤਨ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰੂ ਕੀ ਹੈ। ਲਾਏ ਧਿਆਨ ਦੇਵਨ ਨਾਲੋਂ ਸੰਸਾਰ ਗੁਰੂ ਕੀ ਬਾਣੀ ਦੇ ਕੀਰਤਨ ਦੇ ਨਾਲ ਕਰਨਾ ਕਬੂਲ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਪਾਈ ਗੁਰ ਸਤ ਪੂਰੇ, ਆਸ ਪਾਈ ਗੁਰ ਸਤ ਪੂਰੇ। ਆਸ ਪਾਈ ਗੁਰ ਸਤ ਪੂਰੇ, ਸਤ ਪਾਈ ਸਤ ਪੂਰੇ। ਮੁਖ ਰੂਪ ਦੇ ਵਾਸੇ ਅਨਹਦ ਤੂਰੇ। ਸੁਖ ਉਪਜੇ ਵਾਸੇ ਅਨਹਦ ਤੂਰੇ। ਪੂਰੇ।
ਬਾਹਰ ਨਹੀਂ ਆਈ ਹੋਈ ਆ, ਇਹਨੂੰ ਸਾਹਮਣੇ ਘਰ ਵਾਲਿਆਂ ਦੇ ਵੈਸੇ ਆ ਗਈ ਆ।
ਆਪ ਪਾਪ ਪਾਪ ਬਿਨਾਸੇ, ਹਰ ਸਿਮਰਤ ਕਿਲ ਵਿਖ ਸਭ ਨਾਸੇ। ਹਰ ਸਿਮਰਤ ਸਭ ਕਿਲ ਵਿਖ ਨਾਸੇ।
ਹਜੇ ਤਾਂ ਵੀਰ ਜੀ ਵੈਸੇ ਕੁਛ ਵੀ ਨਹੀਂ ਰੱਖਿਆ ਗਾ, ਹੁਣ ਸੋਚ ਰਹੇ।
ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਡਮ ਜੀ, ਕੀ ਨਾਮ ਆ ਜੀ?
ਵਾਹਿਗੁਰੂ ਜੀ, ਅਹ ਮੇਰਾ ਨਾਮ ਗੁਰਮੀਤ ਕੌਰ।
ਅੱਛਾ ਜੀ, ਗੁਰਮੀਤ ਕੌਰ ਜੀ, ਭੈਣ ਜੀ, ਸਾਨੂੰ ਇਹ ਦੱਸੋ ਜੀ, ਜੋ ਤੁਸੀਂ ਆਹ ਸੇਵਾਵਾਂ ਦੇ ਰਹੇ ਹੋ ਜੀ, ਕਿੰਨਾ ਟਾਈਮ ਹੋ ਗਿਆ ਜੀ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਆਪਾਂ ਨੂੰ ਤਕਰੀਬਨ ਚਾਰ ਸਾਲ ਹੋ ਗਿਆ ਵੀਰ ਜੀ।
ਅੱਛਾ ਜੀ।
ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲਗਾ ਰਹੇ ਹਾਂ ਤੇ ਗੱਤਕੇ ਦੀ ਕਲਾਸ ਆਪਾਂ ਨੂੰ ਲਗਾਉਂਦਿਆਂ ਨੂੰ ਹੋ ਗਿਆ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਲਗਾ ਰਹੇ ਹਾਂ ਬੱਚਿਆਂ ਦੀ।
ਜਿਵੇਂ ਕਿ ਜੀ ਤੁਸੀਂ ਗੁਰਮਤਿ ਦੀਆਂ ਆਪਣਾ ਇਹ ਲਾ ਰਹੇ ਕਲਾਸਾਂ ਲਾ ਰਹੇ ਆ, ਵੀ ਇਸ ਦੇ ਪਿੱਛੇ ਕੋਈ ਸਹਿਯੋਗ ਮਿਲਦਾ ਜੀ ਕੋਈ ਪਿੰਡ ਵੱਲੋਂ ਜਾਂ ਪੰਚਾਇਤ ਵੱਲੋਂ?
ਹਾਂਜੀ। ਹਮ, ਪਹਿਲਾਂ ਤਾਂ ਵੀਰ ਜੀ ਅ, ਬਿਲਕੁਲ ਨਹੀਂ ਸਹਿਯੋਗ ਮਿਲਿਆ।
ਅੱਛਾ ਜੀ।
ਮੈਂ ਪਿਛਲੇ ਚਾਰ ਸਾਲ ਤੋਂ ਲਗਾ ਰਹੀ ਹਾਂ ਤੇ ਪਿੰਡ ਵੱਲੋਂ ਨਹੀਂ ਸਹਿਯੋਗ ਮਿਲ ਰਿਹਾ ਸੀਗਾ ਤੇ ਆਪਣੇ ਤੌਰ ਤੇ ਆਪਾਂ ਲਗਾ ਰਹੇ ਸੀਗੇ। ਤੇ ਬਾਕੀ ਹੁਣ ਜਿਹੜੇ ਨਵੇਂ ਸਾਡੇ ਸਰਪੰਚ ਬਣੇ ਹੈਗੇ ਆ, ਭੈਣ ਜੀ ਕਰਮਜੀਤ ਕੌਰ, ਉਹਨਾਂ ਵੱਲੋਂ ਬੱਚਿਆਂ ਨੂੰ ਬਾਣੇ ਵਗੈਰਾ ਲੈ ਕੇ ਦਿੱਤੇ ਗਏ ਨੇ, ਸ਼ਸਤਰ ਵੀ ਲੈ ਕੇ ਦਿੱਤੇ ਗਏ ਨੇ, ਉਹਨਾਂ ਵੱਲੋਂ ਸਹਿਯੋਗ ਮਿਲ ਰਿਹਾ। ਤੇ ਹੁਣ ਮਾਤਾ ਪਿਤਾ ਵੀ ਥੋੜੇ ਜਾਗਰੂਕ ਹੋ ਰਹੇ ਨੇ, ਉਹ ਵੀ ਸਹਿਯੋਗ ਨਾਲ ਕਰ ਰਹੇ ਨੇ।
ਜਿਵੇਂ ਕਿ ਜੀ ਅੱਜ ਦੇ ਸਮੇਂ ਦੇ ਵਿੱਚ ਨਾ ਬੱਚੇ ਆਪਣੇ ਪਤਿਤ ਹੋ ਰਹੇ ਆ, ਬਹੁਤ ਸਾਰੇ ਬੱਚੇ ਕਿ ਜੋ ਕਿ ਜਵਾਨੀ ਤੋਂ ਪਹਿਲਾਂ ਹੀ ਬੱਚੇ ਅ, ਕੇਸ ਕਟਾ ਦਿੰਦੇ ਆ ਜੀ, ਕਿ ਅ- ਵੀ ਇੱਕ ਇਹੋ ਜਿਹੇ ਸਮੇਂ ਦੇ ਵਿੱਚ ਇਹ ਜੋ ਜੋ ਤੁਹਾਡਾ ਉਪਰਾਲਾ ਕੀਤਾ ਜਾ ਰਿਹਾ ਜੀ, ਇਹਦੀ ਕਿੰਨੀ ਕੁ ਲੋੜ ਆ ਜੀ, ਕਿੰਨੀ ਕੁ ਮਹੱਤਤਾ ਹੈ?
ਕਿਉਂਕਿ ਵੀਰ ਜੀ ਜੋ ਅੱਜ ਆਪਾਂ ਦੇਖ ਰਹੇ ਹਾਂ, ਬੱਚੇ ਆਪਣੇ ਸੱਭਿਆਚਾਰ ਤੋਂ ਟੁੱਟ ਕੇ ਪੱਛਮੀ ਸੱਭਿਆਚਾਰ ਦੇ ਨਾਲ ਜੁੜ ਰਹੇ ਨੇ ਤੇ ਬਾਕੀ ਸੋਸ਼ਲ ਮੀਡੀਆ ਦਾ ਵੀ ਕਾਫੀ ਬੱਚਿਆਂ ਤੇ ਅਸਰ ਪੈ ਰਿਹਾ। ਸਾਨੂੰ ਇਸ ਜਿਹੜੀਆਂ ਪਿੰਡ-ਪਿੰਡ ਕਲਾਸਾਂ ਨੇ ਇਹਦੀ ਜ਼ਰੂਰਤ ਹੈਗੀ ਆ, ਕਿਉਂਕਿ ਪਹਿਲਾਂ ਕੀ ਕਰਦੇ ਸੀ, ਪਰਿਵਾਰ ਇਕੱਠੇ ਹੁੰਦੇ ਸੀਗੇ, ਜੁਆਇੰਟ ਫੈਮਲੀਆਂ ਹੁੰਦੀਆਂ ਸੀ ਤੇ ਉੱਥੇ ਬੱਚੇ ਆਪਦੇ ਦਾਦਾ ਦਾਦੀ ਕੋਲੇ ਵੀ ਬੈਠਦੇ ਸੀ, ਸਾਖੀਆਂ ਸੁਣਦੇ ਸੀਗੇ, ਆਪਦੇ ਵੱਡਿਆਂ ਨਾਲ ਗੁਰੂ ਘਰੇ ਜਾਣਾ, ਪਰ ਹੁਣ ਜਿਹੜੇ ਬੱਚੇ ਇੱਕ ਇੱਕ ਦੋ ਦੋ ਹੋ ਗਏ ਆ ਨਾ, ਇਹ ਵੀ ਕਾਰਨ ਆ ਕਿ ਆਪਣੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਨੇ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹੀ ਇਹ ਉਪਰਾਲਾ ਕਰਨਾ ਚਾਹੀਦਾ ਕਿ ਪਿੰਡ-ਪਿੰਡ ਗੁਰੂ ਘਰਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਲੱਗਣੀਆਂ ਚਾਹੀਦੀਆਂ, ਤਾਂ ਜੋ ਸਾਡੇ ਬੱਚੇ ਜਿਹੜੇ ਆਪਣੇ ਜੜ੍ਹਾਂ ਤੋਂ ਦੂਰ ਹੋ ਗਏ ਨੇ, ਉਹ ਆਪਣੀ ਸਿੱਖੀ ਦੇ ਨਾਲ ਜੁੜ ਸਕਣ। ਤੇ ਜੋ ਅੱਜ ਕੱਲ੍ਹ ਧੀਆਂ ਭੈਣਾਂ ਦੇ ਨਾਲ ਆਪਾਂ ਦੇਖ ਰਹੇ ਹਾਂ ਗਲਤ ਹੋ ਰਿਹਾ, ਤਾਂ ਉਹ ਉਹਨਾਂ ਤੋਂ ਤਾਂ ਹੀ ਬਚ ਸਕਦੀਆਂ ਜੇ ਉਹਨਾਂ ਨੂੰ ਆਪਦੀ ਸਹੀ ਜਾਣਕਾਰ ਜਾਣਕਾਰੀ ਹੋਊਗੀ ਇਤਿਹਾਸ ਦੀ ਕਿ ਸਾਡਾ ਇਤਿਹਾਸ ਕੀ ਸੀ, ਅਸੀਂ ਮਾਤਾ ਭਾਗ ਕੌਰ ਦੀਆਂ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ।
ਦੇਖੋ ਭੈਣ ਜੀ, ਜਿਵੇਂ ਕਿ ਹੁਣ ਤੁਸੀਂ ਆਹ ਦੇ ਦੇਖ ਰਹੇ ਆ ਕਿ ਜੀ ਬੱਚੇ ਆਪਣੇ ਗੱਤਕੇ ਦੀ ਟ੍ਰੇਨਿੰਗ ਲੈ ਰਹੇ ਆ ਜੀ, ਇਸ ਤੋਂ ਬਗੈਰ ਜੀ ਤੁਸੀਂ ਇਹਨਾਂ ਨੂੰ ਗੁਰਮਤਿ ਦੀਆਂ ਕਲਾਸਾਂ ਵੀ ਦੇ ਰਹੇ ਆ ਜੀ, ਉਹਦੇ ਬਾਰੇ ਜੀ ਦੱਸੋ।
ਵੀਰ ਜੀ, ਆਪਾਂ ਗੁਰ ਇਤਿਹਾਸ ਪਹਿਲਾਂ ਬੱਚਿਆਂ ਨੂੰ ਕਰਵਾਇਆ ਸੀਗਾ ਤੇ ਉਸ ਤੋਂ ਬਾਅਦ ਹੁਣ ਆਪਣੇ ਬੱਚੇ ਗੁਰਬਾਣੀ ਕੰਠ ਮੁਕਾਬਲਿਆਂ 'ਚ ਵੀ ਜਾਂਦੇ ਨੇ, ਉਹਦੇ ਵਿੱਚੋਂ ਵੀ ਗੁਰੂ ਸਾਹਿਬ ਦੀ ਮਿਹਰ ਸਦਕਾ ਵਧੀਆ ਪ੍ਰਾਈਜ਼ ਵੀ ਲੈ ਕੇ ਆਉਂਦੇ ਨੇ।
ਜੀ।
ਆਪਣੇ ਪਿੱਛੇ ਜੇ ਅਠੂਰ ਪਿੰਡ ਵਿਖੇ ਕਰਵਾਇਆ ਗਿਆ ਸੀ ਕੈਲੀਫੋਰਨੀਆ ਗੱਤਕਾ ਦਲ ਵੱਲੋਂ ਗੁਰਬਾਣੀ ਕੰਠ ਮੁਕਾਬਲਾ, ਉਹਦੇ ਵਿੱਚੋਂ ਆਪਣੇ ਬੱਚੇ ਫਸਟ ਪ੍ਰਾਈਜ਼ ਲੈ ਕੇ ਆਏ ਆ। ਤੇ ਜਿਵੇਂ ਅਲੱਗ-ਅਲੱਗ ਪਿੰਡਾਂ 'ਚ ਕਵਿਸ਼ਰੀ ਮੁਕਾਬਲੇ ਹੁੰਦੇ ਆ, ਤਾਂ ਆਪਾਂ ਕਵਿਸ਼ਰੀ ਮੁਕਾਬਲਿਆਂ 'ਚ ਵੀ ਬੱਚਿਆਂ ਨੂੰ ਲੈ ਕੇ ਜਾਂਦੇ ਆ, ਤਾਂ ਉਹਦੇ ਵਿੱਚੋਂ ਵੀ ਗੁਰੂ ਸਾਹਿਬ ਦੀ ਮਿਹਰ ਸਦਕਾ ਆਪਣੇ ਬੱਚੇ ਵਧੀਆ ਪੁਜ਼ੀਸ਼ਨਾਂ ਹਾਸਲ ਕਰਕੇ ਆਉਂਦੇ ਨੇ।
ਇਹ ਜੀ ਜਦੋਂ ਤੁਸੀਂ ਇਹ ਜਿਹੜਾ ਕੰਮ ਸਟਾਰਟ ਕੀਤਾ ਸੀ, ਜਦੋਂ ਤੁਸੀਂ ਇਹ ਜਿਹੜੀ ਸੇਵਾ ਸਟਾਰਟ ਕੀਤੀ ਸੀਗੀ, ਸ਼ੁਰੂ ਕੀਤੀ ਸੀਗੀ, ਉਦੋਂ ਜੀ ਆਪਣੇ ਕੋਲੇ ਕਿੰਨੇ ਬੱਚੇ ਸੀਗੇ ਤੇ ਹੌਲੀ ਹੌਲੀ ਕਿਵੇਂ ਗਿਣਤੀ ਵਧੀ ਹੈ ਜੀ?
ਵੀਰ ਜੀ, ਇਹ ਆਪਾਂ ਗੁਰੂ ਸਾਹਿਬ ਜੀ ਨੇ ਮਨ 'ਚ ਫੁਰਨਾ ਦਿੱਤਾ ਕਰੋਨਾ ਦੇ ਸਮੇਂ, ਤੇ ਆਪਾਂ ਉਦੋਂ ਤੋਂ ਕਲਾਸਾਂ ਸ਼ੁਰੂ ਕੀਤੀਆਂ ਸੀ ਬੱਚਿਆਂ ਦੀਆਂ। ਤੇ ਉਦੋਂ ਆਪਣੇ ਕੋਲੇ ਪਹਿਲਾਂ ਤਾਂ ਸਟਾਰਟਿੰਗ 'ਚ ਹੋ ਗਏ ਸੀਗੇ ਪੱਚੀ ਕੁ ਬੱਚੇ, ਪੱਚੀਆਂ ਤੋਂ ਫਿਰ ਆਪਣੇ ਕੋਲੇ ਘੱਟ ਕੇ ਬਾਰਾਂ ਤੇਰਾਂ ਬੱਚੇ ਹੀ ਰਹਿ ਗਏ ਸੀਗੇ।
ਜੀ। ਜੀ।
ਫਿਰ ਹੌਲੀ ਹੌਲੀ ਚਲੋ ਆਪਾਂ ਕਲਾਸ ਉੱਦਾਂ ਹੀ ਜਾਰੀ ਰੱਖੀ, ਘਰ ਤੋਂ ਹੀ ਸ਼ੁਰੂ ਕੀਤਾ ਸੀ ਆਪਾਂ, ਫਿਰ ਆਪਾਂ ਹੌਲੀ ਹੌਲੀ ਗੁਰਦੁਆਰਾ ਸਾਹਿਬ ਕਲਾਸ ਸ਼ੁਰੂ ਕਰ ਦਿੱਤੀ।
ਜੀ ਜੀ।
ਹੁਣ ਇਸ ਟਾਈਮ ਆਪਣੇ ਕੋਲੇ ਸੱਠ ਦੇ ਕਰੀਬ ਬੱਚੇ ਜਿਹੜੀ ਗੁਰਮਤਿ ਦੀ ਕਲਾਸ ਲਗਾਉਣ ਆਉਂਦੇ ਨੇ।
ਜਿਵੇਂ ਕਿ ਜੀ ਪਿੱਛੇ ਜੇ ਆਪਣੇ ਪੱਤੋ ਹੀਰਾ ਸਿੰਘ ਵਿਖੇ ਜੀ ਇੱਕ ਭਾਸ਼ਣ ਮੁਕਾਬਲਾ ਹੋਇਆ ਸੀਗਾ ਜੀ ਸਿੱਖ ਇਤਿਹਾਸ ਦਾ, ਤੇ ਉਹਦੇ ਵਿੱਚ ਆਪਣੇ ਬੱਚੇ ਕੋਈ ਇਨਾਮ ਵੀ ਹਨਾ ਲੈ ਕੇ ਜਿੱਤ ਕੇ।
ਹਾਂਜੀ ਵੀਰ ਜੀ।
ਇਸ ਤੋਂ ਬਗੈਰ ਜੀ ਕੋਈ ਹੋਰ ਪ੍ਰਾਪਤੀਆਂ ਜੀ ਆਪਣੇ ਬੱਚਿਆਂ ਨੂੰ?
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਕਿ ਆਪਣੇ ਬੱਚੇ ਗੁਰਬਾਣੀ ਕੰਠ ਮੁਕਾਬਲਿਆਂ 'ਚ ਜਾਂਦੇ ਨੇ, ਉੱਥੋਂ ਵੀ ਵਧੀਆ ਪੁਜ਼ੀਸ਼ਨਾਂ ਹਾਸਲ ਕਰਦੇ ਨੇ ਤੇ ਕਵਿਸ਼ਰੀ ਮੁਕਾਬਲਿਆਂ ਦੇ ਵਿੱਚ ਆਪਾਂ ਲੈ ਕੇ ਜਾਂਦੇ ਹਾਂ ਬੱਚਿਆਂ ਨੂੰ। ਤੇ ਜਿੱਦਾਂ ਕਿ ਕਈ ਵਾਰੀ ਧਾਰਮਿਕ ਪ੍ਰੀਖਿਆ ਹੁੰਦੀ ਆ ਅਲੱਗ-ਅਲੱਗ ਜਗ੍ਹਾ ਤੇ, ਤਾਂ ਆਪਾਂ ਉੱਥੇ ਵੀ ਬੱਚਿਆਂ ਨੂੰ ਲੈ ਕੇ ਜਾਈਦੇ ਆ, ਬੱਚੇ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਆਉਂਦੇ ਨੇ।
ਤੇ ਜੋ ਜੀ ਸਾਡੇ ਚੈਨਲ ਤੇ ਜੋ ਸਾਡੀ ਸੰਗਤ ਦੇਖ ਰਹੀ ਹੈ ਜੀ ਇਹ, ਉਹਨਾਂ ਨੂੰ ਕੋਈ ਸੰਦੇਸ਼, ਕੋਈ ਉਪਦੇਸ਼?
ਉਹਨਾਂ ਨੂੰ ਮੇਰੀ ਸਾਰੀ ਸਾਧ ਸੰਗਤ ਨੂੰ ਇਹੀ ਬੇਨਤੀ ਹੈ ਜੀ ਕਿ ਆਪਾਂ ਨਿਮਾਣੇ ਜਿਹੇ ਗੁਰੂ ਜੀ ਦੇ ਬੱਚੇ ਆਂਗੇ, ਮੇਰੀ ਇੰਨੀ ਕੁ ਬੇਨਤੀ ਆ ਸਾਰਿਆਂ ਨੂੰ ਆਪਦੇ ਮਾਧਿਅਮ ਅਕੋਰਡਿੰਗ ਕਿ ਆਪਾਂ ਨਾ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜੀਏ, ਕਿਉਂਕਿ ਜਿਹੜੇ ਆਪਣੇ ਬੱਚੇ ਨੇ, ਆਪਾਂ ਜਦੋਂ ਜਾਂਦੇ ਹਾਂ ਕਈ ਵਾਰੀ ਆਪਾਂ ਹੁਣ ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੇ, ਤਾਂ ਉੱਥੇ ਬੱਚਿਆਂ ਦੇ ਬਾਣੇ ਪਾਏ ਹੁੰਦੇ ਨੇ, ਦਸਤਾਰਾਂ ਸਜਾਈਆਂ ਹੁੰਦੀਆਂ, ਪਰ ਉਹਨਾਂ ਨੂੰ ਸਿੱਖੀ ਦੇ ਇਤਿਹਾਸ ਦੀ ਜਾਣਕਾਰੀ ਨਹੀਂ ਹੁੰਦੀ ਗੀ। ਤਾਂ ਉਹਨਾਂ ਨੂੰ ਜਦੋਂ ਪੱਤਰਕਾਰ ਸਵਾਲ ਪੁੱਛਦੇ ਆ ਤਾਂ ਉਦੋਂ ਬੜੀ ਆਪਾਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਕਿ ਆਪਾਂ ਜਿਨ੍ਹਾਂ ਦੇ ਵਾਰਸ ਆ, ਆਪਾਂ ਨੂੰ ਹੀ ਨਹੀਂ ਪਤਾ ਆਪਣੇ ਇਤਿਹਾਸ ਬਾਰੇ। ਤੇ ਪਿੰਡ ਪਿੰਡ ਦੇ ਵਿੱਚ ਲਾਇਬ੍ਰੇਰੀ ਦਾ ਹੋਣਾ ਬਹੁਤ ਜ਼ਰੂਰੀ ਆ। ਲਾਇਬ੍ਰੇਰੀ 'ਚ ਆਪਾਂ ਨੂੰ ਇਤਿਹਾਸ ਆਪਣੇ ਦੀਆਂ ਕਿਤਾਬਾਂ ਰੱਖ ਕੇ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ। ਤੇ ਅਸੀਂ ਆਪਣੇ ਪਿੰਡ ਪਿੱਛੇ ਵਸ ਹੋ ਗਏ ਅੱਠ ਨੌ ਮਹੀਨੇ ਲਾਇਬ੍ਰੇਰੀ ਦਾ ਉਦਘਾਟਨ ਕਰਵਾਇਆ, ਲਾਇਬ੍ਰੇਰੀ ਖੋਲ੍ਹੀ ਆ, ਭਾਈ ਗੁਰਦਾਸ ਜੀ ਲਾਇਬ੍ਰੇਰੀ। ਤਾਂ ਸਾਡਾ ਵੀ ਇਹੀ ਮਕਸਦ ਆ ਕਿ ਬੱਚਿਆਂ ਨੂੰ ਇੱਦਾਂ ਆਪਾਂ ਗੁਰਬਾਣੀ ਨਾਲ ਜੋੜ ਸਕਦੇ ਹਾਂ, ਤਾਂ ਜੋ ਉਹ ਜ਼ਿਆਦਾ ਸਮਾਂ ਆਪਣਾ ਫੋਨਾਂ 'ਤੇ ਬਿਤਾਉਂਦੇ ਨੇ ਜਾਂ ਘਰੇ ਹੀ ਬੱਚੇ ਜ਼ਿਆਦਾ ਬਿਤਾਉਂਦੇ ਨੇ ਆਪਦੀਆਂ ਮੰਮੀਆਂ ਦੇ ਕੋਲ, ਤੇ ਜੇ ਬਾਹਰ ਆਉਣਗੇ ਤਾਂ ਹੀ ਉਹਨਾਂ ਨੂੰ ਅਧਿਆਤਮਿਕ ਸਿੱਖਿਆ ਤੇ ਨੈਤਿਕ ਸਿੱਖਿਆ ਆਪਾਂ ਦੇ ਸਕਦੇ ਹਾਂ ਬੱਚਿਆਂ ਨੂੰ। ਜੇਕਰ ਆਪਾਂ ਸਾਰੇ ਹੀ ਰਲ ਕੇ ਉਪਰਾਲਾ ਕਰੀਏ, ਪਿੰਡ ਪਿੰਡ ਇਹ ਕਲਾਸਾਂ ਸ਼ੁਰੂ ਕਰੀਏ, ਜਿੰਨਾ ਕੁ ਕੋਈ ਆਪਣਾ ਸਮਾਂ ਕੱਢ ਸਕਦਾ, ਕਿਉਂਕਿ ਪੈਸੇ ਦਾ ਦਸਵੰਧ ਤਾਂ ਹਰ ਇੱਕ ਦੇ ਦਿੰਦੇ ਨੇ, ਪੈਸੇ ਦਾ ਦਸਵੰਧ ਬਹੁਤ ਚੱਲ ਰਿਹਾ, ਪਰ ਹੁਣ ਸਾਨੂੰ ਲੋੜ ਆ ਸਮੇਂ ਦਾ ਦਸਵੰਧ ਦੇਣ ਦੀ।
ਜਿਵੇਂ ਕਿ ਭੈਣ ਜੀ, ਕੋਈ ਵੀ ਜੇਕਰ ਕੋਈ ਬੱਚਾ ਵਿਗੜਦਾ ਤਾਂ ਜਾਂ ਜੇ ਕੋਈ ਬੱਚਾ ਚੰਗਾ ਬੱਚਾ ਬਣਦਾ, ਕੋਈ ਮਹਾਨ ਬੱਚਾ ਬਣਦਾ, ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਯੋਗਦਾਨ ਮਾਂ ਦਾ ਹੁੰਦਾ ਜੀ। ਇਸ ਇਸ ਜਿਹੜਾ ਆਪਣਾ ਸੰਸਥਾ ਦੇ ਨਾਲ ਤੁਸੀਂ ਆਪਣੀਆਂ ਮਾਵਾਂ ਜਿਹੜੀਆਂ ਆਪਣੀਆਂ ਹੈਗੀਆਂ ਭੈਣਾਂ ਸੁਣ ਰਹੀਆਂ, ਉਹਨਾਂ ਨੂੰ ਵੀ ਜੇ ਸ- ਅਹ ਸਿੱਖਣਾ ਚਾਹੀਦਾ ਕਿ ਵੀ ਆਪਣੇ ਬੱਚਿਆਂ ਨੂੰ ਸਹੀ ਪਾਸੇ ਲਾਈਏ ਜੀ।
ਹਾਂਜੀ ਵੀਰ ਜੀ, ਬਹੁਤ ਵਧੀਆ ਕੁਐਸਚਨ ਆ ਤੁਹਾਡਾ ਕਿ ਜਦੋਂ ਆਪਾਂ ਕਲਾਸ ਸ਼ੁਰੂ ਕੀਤੀ ਸੀ ਤੇ ਬੱਚੇ ਜਿਹੜੇ ਸੀ ਨਾ, ਜ਼ਿਆਦਾਤਰ ਮਾਵਾਂ ਨੇ ਹੀ ਹਟਾਏ ਸੀ ਕਲਾਸ ਦੇ ਵਿੱਚੋਂ ਆਉਣੋਂ, ਕਿਉਂਕਿ ਉਹ ਕਹਿ ਦਿੰਦੀਆਂ ਸੀ ਇਹਨਾਂ ਨੇ ਸਕੂਲ ਦੀ ਪੜ੍ਹਾਈ ਕਰਨੀ ਆ। ਫਿਰ ਹੌਲੀ ਹੌਲੀ ਆਪਾਂ ਉਹਨਾਂ ਨੂੰ ਕਨਵਿੰਸ ਕੀਤਾ ਕਿ ਆਪਾਂ ਨੂੰ ਸਕੂਲ ਦੀ ਪੜ੍ਹਾਈ ਜ਼ਰੂਰਤ ਆ, ਕਿਉਂਕਿ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਅਧਿਆਤਮਿਕਤਾ ਦੀ ਪੜ੍ਹਾਈ ਆਉਣੀ ਵੀ ਬੱਚੇ ਨੂੰ ਬਹੁਤ ਜ਼ਰੂਰੀ ਆ। ਜੇਕਰ ਆਪਾਂ ਅਧਿਆਤਮਿਕਤਾ ਦੇ ਤੌਰ 'ਤੇ ਮਜ਼ਬੂਤ ਹੋਣਗੇ ਬੱਚੇ, ਤਾਂ ਜੋ ਅੱਜ ਕੱਲ੍ਹ ਨਸ਼ੇ ਵੱਲ ਜਾ ਰਹੇ ਨੇ, ਹੋਰ ਬੱਚੇ ਆਪਾਂ ਦੇਖ ਰਹੇ ਹਾਂ ਗਲਤ ਸੰਗਤ ਵਿੱਚ ਪੈ ਜਾਂਦੇ ਨੇ, ਵੀ ਉੱਧਰ ਨਹੀਂ ਜਾਣਗੇ ਬੱਚੇ। ਤੇ ਮਾਵਾਂ ਦਾ ਸਭ ਤੋਂ ਵੱਡਾ ਰੋਲ ਆ, ਕਿਉਂਕਿ ਜਦੋਂ ਵੀ ਬੱਚਾ ਵਿਗੜਦਾ, ਤੁਸੀਂ ਜਿਵੇਂ ਕਿਹਾ, ਤਾਂ ਹਮੇਸ਼ਾ ਗੱਲ ਇਹੀ ਆਉਂਦੀ ਹੁੰਦੀ ਆ ਕਿ ਮਾਂ ਤੁਸੀਂ ਕਿਉਂ ਨਹੀਂ ਹਾਂਜੀ ਹਾਂਜੀ, ਤੇ ਮਾਂ ਤੇ ਹੀ ਗੱਲ ਆਉਂਦੀ ਆ।
ਮਾਂ ਜਦੋਂ ਜੀ ਆਪਣੇ ਬੱਚਿਆਂ ਦੀਆਂ ਗਲਤੀਆਂ ਦੇ ਪਰਦੇ ਪਾਉਂਦੀ ਹੈ ਜੀ।
ਤੇ ਮੇਰੀ ਮਾਵਾਂ ਨੂੰ ਬੇਨਤੀ ਆ ਇਹ ਕਿ ਆਪ ਅ, ਕੋਈ ਵੀ ਆ, ਜਦੋਂ ਹੁਣ ਆਪਾਂ ਸੁਭਾਵਿਕ ਆ, ਘਰੇ ਆਪਣੀਆਂ ਭੈਣਾਂ ਹੁੰਦੀਆਂ ਨੇ ਸਹੁਰੇ ਘਰੇ ਵਿਆਹ ਕੇ, ਉਹਨਾਂ ਨੂੰ ਜੇ ਕੋਈ ਗਲਤੀ ਹੁੰਦੀ ਹੈ ਤਾਂ ਉਹੀ ਕਹਿੰਦੀਆਂ ਨੇ, ਤੇਰੀ ਮਾਂ ਨੇ ਕੀ ਸਿਖਾਇਆ, ਤੇਰੀ ਮਾਂ ਨੇ ਤੈਨੂੰ ਕੀ ਸਿਖਾ ਕੇ ਭੇਜਿਆ।
ਜੀ।
ਤਾਂ ਇਸ ਕਰਕੇ ਜ- ਆਪਣੇ ਤੇ ਗੱਲ ਆਉਣੀ ਚਾਹੀਦੀ ਹੀ ਨਹੀਂ ਹੈਗੀ ਕਿ ਜੇ ਆਪਾਂ ਉਹਨਾਂ ਨੂੰ ਬ- ਬੱਚੇ ਨੂੰ ਵਧੀਆ ਸੰਸਕਾਰ ਦੇਵਾਂਗੇ, ਗੁਰੂ ਦੇ ਨਾਲ ਜੋੜਾਂਗੇ ਤਾਂ।
ਜੀ ਜੀ।
ਮਾਂ ਦਾ ਸਭ ਤੋਂ ਵੱਡਾ ਰੋਲ ਹੁੰਦਾ ਜੀ। ਪਿਤਾ ਤਾਂ ਆਪਣਾ ਕੰਮਕਾਰ ਚਲਿਆ ਜਾਂਦਾ, ਉਹ ਕਮਾਈ ਕਰਨ ਵਾਲਾ ਏ, ਤੇ ਘਰੇ ਤਾਂ ਮਾਂ ਨੇ ਹੀ ਪਰਵਰਿਸ਼ ਕਰਨੀ ਆ। ਜਿਵੇਂ ਮਾਂ ਕਰਦੀ ਆ, ਬੱਚਾ ਉਵੇਂ ਹੀ ਸਿੱਖਦਾ ਵਾ ਜੀ।
ਬਹੁਤ ਬਹੁਤ ਧੰਨਵਾਦ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।